ਜਲਦ ਹੀ ਆਉਣ ਵਾਲੀ ਫਿਲਮ Canada Wali Bhua ਦੀ ਸਟਾਰ ਕਾਸਟ ਅਤੇ ਟੀਮ ਵੱਲੋਂ ਕੀਤੀ ਗਈ ਮੋਹਾਲੀ ਵਿਖੇ Press Conference. ਇਹ ਫਿਲਮ ਪ੍ਰੋਡਿਊਸ ਕੀਤੀ ਹੈ ਪਰਮ ਗਿੱਲ ਅਤੇ ਕੋ ਪ੍ਰੋਡਿਊਸਰ ਨੇ ਮੈਡਮ ਸ਼ੈਲੀ। ਇਸ ਦੇ ਨਾਲ ਹੀ ਡਾਇਰੈਕਟਰ ਉਦੇ ਖੋਖਰ ਦੀ ਇਹ ਬਹੁਤ ਹੀ ਬਿਹਤਰੀਨ ਫਿਲਮ ਬਣਨ ਜਾ ਰਹੀ ਹੈ। ਸਟਾਰ ਕਾਸਟ ਵੱਲੋਂ ਕੀਤੀ ਗਈ Press Conference.
ਮੈਂ ਸੀ ਐਲ ਪਵਾਰ। ਅੱਜ ਦੀ ਜਿਹੜੀ ਮੂਵੀ ਹੈ, ਪੰਜ ਭਾਸ਼ਾਵਾਂ ਦੇ ਵਿੱਚ, ਪੰਜਾਬੀ ਭਾਸ਼ਾ ਤੋਂ ਇਲਾਵਾ ਦੂਜੀਆਂ ਚਾਰ ਭਾਸ਼ਾਵਾਂ ਦੇ ਵਿੱਚ। ਫਿਲਮ ਦਾ ਟਾਈਟਲ Canada Wali Bhua, ਜਿਹਦੇ ਰਾਈਟਰ ਕਰਨ ਬੁੱਟਰ ਜੀ। ਕਰਨ ਬੁੱਟਰ ਜੀ ਦੀ ਕਲਮ ਤੋਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਜਿਹੜੀਆਂ ਬਹੁਤ ਹੀ ਹਿੱਟ ਹੋਈਆਂ। ਇਹਨਾਂ ਦੀ ਸੋਚ ਔਰ ਟਾਈਟਲ ਦੇ ਤੌਰ ਤੇ ਕਰਨ ਬੁੱਟਰ ਜੀ ਦੀ ਕਲਮ ਦੇ ਵਿੱਚ ਇੱਕ ਬਹੁਤ ਵਧੀਆ ਰਿਸ਼ਤੇ ਦੀ ਝਲਕ ਆਉਂਦੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ, ਫਿਲਮ ਟਾਈਟਲ ਤੋਂ ਹੀ ਪਤਾ ਲੱਗੂਗਾ ਕਿ ਇਹ ਸਾਡੇ ਨਾਲ ਰਿਲੇਟਡ ਸਾਡੇ ਘਰ ਦੀ ਹੀ ਸਟੋਰੀ ਹੈ। Canada Wali Bhua, ਭੂਆ ਦਾ ਰੋਲ ਉਪਾਸਨਾ ਸਿੰਘ ਆਮ ਤੌਰ ਤੇ ਬੜੀ ਮਸ਼ਹੂਰ ਪੰਜਾਬੀ ਦੀ ਹੈਗੀ ਹੈ, ਜਿਨ੍ਹਾਂ ਨੇ ਬਹੁਤ ਸਾਰੇ ਸ਼ੋਅ ਦੇ ਵਿੱਚ ਭੂਆ ਦਾ ਹੀ ਰੋਲ ਕੀਤਾ। ਸੋ ਸਾਡਾ ਜਗਦੀਪ ਜੰਜੂਆ ਪ੍ਰੋਡਕਸ਼ਨ ਹਾਊਸ ਇਸ ਫਿਲਮ ਨੂੰ ਕਰ ਰਹੇ ਨੇ ਤੇ ਪਰਮ ਗਿੱਲ ਜਿਹੜੇ ਸਾਡੇ ਪ੍ਰੋਡਿਊਸਰ ਸਾਹਿਬ ਨੇ, ਇਹਨਾਂ ਨੇ ਪਹਿਲਾਂ ਬੜੀਆਂ ਹਿੱਟ ਫਿਲਮਾਂ ਨੇ ਜਿਨ੍ਹਾਂ ਦੇ ਸਿਨੇਮਾ ਦੇ ਵਿੱਚ ਤੇ ਚ- ਚੱਲਦੀਆਂ ਨੇ। ਬਹੁਤ ਸਾਰੀਆਂ ਫਿਲਮਾਂ ਤੁਸੀਂ ਇਹਨਾਂ ਦੀਆਂ ਦੇਖੀਆਂ ਹੋਣਗੀਆਂ ਤੇ ਇਹਨਾਂ ਦਾ ਨਾਮ ਬਹੁਤ ਕਾਫੀ ਪੰਜਾਬੀ ਫਿਲਮਾਂ ਦੇ ਵਿੱਚ ਅੱਛਾ ਹੈਗਾ। ਤੇ ਮੈਡਮ ਸ਼ੈਲੀ, ਐਡਵੋਕੇਟ ਸ਼ੈਲੀ ਜੀ ਨੇ, ਜਿਹੜੇ ਇਸ ਫਿਲਮ ਦੇ ਵਿੱਚ ਪ੍ਰੋਡਿਊਸਰ ਤੌਰ ਤੇ ਵੀ ਨੇ ਔਰ ਫਿਲਮ ਦੇ ਵਿੱਚ ਫਾਈਨਾਂਸਰ ਤੌਰ ਤੇ ਵੀ ਇਹਨਾਂ ਦਾ ਪੂਰਾ ਯੋਗਦਾਨ ਹੈਗਾ। ਤੇ ਇਹਨਾਂ ਦੇ ਨਾਲ ਅ, ਹੋਰ ਵੀ ਪਾਰਟਨਰ ਨੇ, ਉਦੇ ਖੋਖਰ ਜੀ, ਮੈਡਮ ਤਜਿੰਦਰ ਕੌਰ ਜੀ ਨੂੰ ਸਾਰੇ ਜਾਣਦੇ ਨੇ, ਪੰਜਾਬੀ ਦੇ ਬਹੁਤ ਵੱਡੇ ਸਾਡੇ ਹਸਤੀ ਨੇ ਤੇ ਮੈਡਮ ਤਜਿੰਦਰ ਜੀ ਸਾਡੇ ਵਿੱਚ ਬਿਰਾਜਮਾਨ ਨੇ। ਤੇ ਰਕੇਸ਼ ਡੋਗਰਾ ਜੀ, ਜਿਨ੍ਹਾਂ ਨੂੰ ਤਕਰੀਬਨ ਸਾਰੇ ਹੀ ਤ- ਸਾਰੀ ਪੰਜਾਬੀ ਫਿਲਮਾਂ ਦੇ ਵਿੱਚ ਜਾਣਦੇ ਨੇ, ਰਕੇਸ਼ ਡੋਗਰਾ ਜੀ ਸਾਡੇ ਇਸ ਅ, ਨਾਲ ਸਹਿ- ਆਏ ਨੇ। ਹਰੀਪੰਦਰ ਸਿੰਘ ਜੀ ਸਾਡੇ ਵਿੱਚ ਸ਼ਾਮਲ ਨੇ ਤੇ ਉਹਨਾਂ ਦਾ ਵੀ ਬਹੁਤ ਯੋਗਦਾਨ ਹੈ ਇਸ ਅ, ਫਿਲਮ ਦੇ ਨਾਲ। ਜਗਦੀਪ ਜੰਜੂਆ ਜੀ ਜਿਹੜੇ ਤਕਰੀਬਨ ਤਕਰੀਬਨ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨਾਂ ਦਾ ਆਇਆ ਤੇ ਅਮਨ ਬੜੈਚ ਜੀ ਨੇ, ਤੇ ਉਹ ਸਾਡੇ ਵਿੱਚ ਵਿਰਾਜਮਾਨ ਨੇ ਇਸ ਫਿਲਮ ਦੀ ਜਿਹੜੀ ਅੱਜ Press Conference ਦੇ ਵਿੱਚ ਨੇ। ਸਾਡੇ ਜ਼ਿਲ੍ਹਾ ਮੋਹਾਲੀ ਦੇ ਡਿਸਟ੍ਰਿਕਟ ਇੰਚਾਰਜ ਅਤੁਲ ਸ਼ਰਮਾ ਜੀ, ਜਿਹੜੇ ਪੰਜਾਬੀ ਫਿਲਮਾਂ ਦੇ ਨਾਲ ਔਰ ਬਹੁਤ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਨੇ, ਇਹ ਆਪ ਵੀ ਬਹੁਤ ਅੱਛੇ ਰਾਈਟਰ ਨੇ ਤੇ ਜਿਵੇਂ ਇਹਨਾਂ ਦੀ ਬਹੁਤ ਅੱਛੀ ਇੱਥੇ ਦੀ ਪੰਜਾਬੀ ਨੂੰ ਦੇਣ ਹੈਗੀ ਹੈ ਤੇ ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ। ਮੈਂ ਅਤੁਲ ਸ਼ਰਮਾ ਜੀ ਦਾ ਇੱਥੇ ਪਹੁੰਚਣ ਤੇ ਔਰ ਸਾਰਾ ਮੀਡੀਆ ਐਡਵਾਈਜ਼ਰ ਦੇ ਤੌਰ ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਜਿੰਨੇ ਵੀ ਸਾਡੇ ਅੱਜ ਇਸ ਪੰਜਾਬੀ ਇਸ ਕਾਨਫਰੰਸ ਦੇ ਵਿੱਚ ਅੱਜ ਪ੍ਰੈਸ ਦੇ ਵਿੱਚ ਆਏ ਨੇ, ਸਾਰੇ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਹਸਤੀਆਂ ਨੇ। ਮੈਂ ਬਹੁਤ ਸਾਰਿਆਂ ਦਾ ਨਾਂ ਇੱਥੇ ਨਹੀਂ ਜ਼ਿਕਰ ਕਰ ਰਿਹਾ। ਮੈਂ ਪਰਮ ਗਿੱਲ ਜੀ ਨੂੰ ਕਹਾਂਗਾ ਕਿ ਉਹ ਇਸ ਫਿਲਮ ਦੀ ਭੂਮਿਕਾ ਦੇ ਬਾਰੇ, ਇਸ ਫਿਲਮ ਦੇ ਬਾਰੇ ਦੱਸਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਪੰਵਾਰ ਸਾਹਿਬ ਦੇ ਲਈ ਇੱਕ ਵਾਰੀ ਤਾੜੀਆਂ ਲਗਾ ਦਿਓ। ਇਹ ਸਾਡੇ ਮੁੱਖ ਮਹਿਮਾਨ ਵੀ ਨੇ। ਅਹ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਸਾਰਿਆਂ ਬਾਰੇ ਜਾਣਕਾਰੀ ਦਿੱਤੀ ਹੈ। ਇਹ ਜੋ ਫਿਲਮ ਅਸੀਂ ਕਰ ਰਹੇ ਹਾਂ, Canada Wali Bhua, ਬੇਸਿਕਲੀ ਇਹਦਾ ਜੋ ਮੈਸੇਜ ਹੈ ਉਹ ਇਹ ਹੈ ਵੀ ਕਿਸੇ ਨੂੰ ਕੈਨੇਡਾ ਜਾਣ ਦੀ ਲੋੜ ਨਹੀਂ ਹੈ। ਤੁਸੀਂ ਇੱਥੇ ਰਹੋ, ਆਪਣੇ ਪੰਜਾਬ ਦੇ ਵਿੱਚ ਕੰਮ ਕਰੋ, ਇੱਥੇ ਹੀ ਕਮਾਈ ਕਰੋ, ਇੱਥੇ ਹੀ ਮੌਜਾਂ ਲੁੱਟੋ। ਔਰ ਇਹਨਾਂ ਦੇ ਵਿੱਚ ਜਿਹੜੇ ਸਟਾਰ ਕਾਸਟ ਹੈ, ਉਹ ਮੈਡਮ ਉਪਾਸਨਾ ਸਿੰਘ ਨੇ ਮੇਨ ਲੀਡ ਦੇ ਵਿੱਚ, ਮੈਡਮ ਤੇਜਿੰਦਰ ਕੌਰ ਨੇ, ਹੋਰ ਬੜੇ ਵਧੀਆ ਆਰਟਿਸਟ ਨੇ ਪੰਜਾਬ ਦੇ। ਕੁਝ ਗੱਲਾਂ ਮੈਂ ਦੱਸਾਂਗਾ, ਕੁਝ ਨਹੀਂ ਦੱਸਾਂਗਾ। ਅਗਲੇ ਮਹੀਨੇ ਦੇ ਵਿੱਚ ਇਹਦੀ ਸ਼ੂਟਿੰਗ ਸ਼ੁਰੂ ਹੋ ਰਹੀ ਹੈ। ਇਹ ਫਿਲਮ ਥੋੜੀ ਜੀ ਲੌਬੀ ਵਾਲੇ ਆਰਟਿਸਟਾਂ ਤੋਂ ਹਟ ਕੇ ਹੈ। ਇਹ ਉਹਨਾਂ ਆਰਟਿਸਟਾਂ ਨੂੰ ਕੰਮ ਅਸੀਂ ਦੇ ਰਹੇ ਹਾਂ ਜਿਹੜੇ ਬੰਦੇ ਥੀਏਟਰ ਚੋਂ ਆ ਰਹੇ ਆ ਨਿਕਲ ਕੇ, ਜਿਨ੍ਹਾਂ ਨੂੰ ਬਿਲਕੁਲ ਕੰਮ ਨਹੀਂ ਸੀ ਮਿਲਦਾ। ਅਗਲੇ ਕਹਿੰਦੇ ਅਸੀਂ ਸਾਨੂੰ ਤਾਂ ਕੰਮ ਹੀ ਨਹੀਂ ਮਿਲ ਰਿਹਾ, ਲੌਬੀ ਵਾਲੇ ਕੰਮ ਚੱਲ ਰਿਹਾ ਸੂਰੇ। ਇੱਕ ਫਿਲਮ ਦੇ ਵਿੱਚ ਵੀ ਉਹੀ ਆਰਟਿਸਟ, ਦੂਸਰੀ 'ਚ ਵੀ ਉਹੀ, ਤੀਸਰੀ 'ਚ ਵੀ ਉਹੀ। ਅਸੀਂ ਚਾਹਾਂਗੇ ਕਿ ਅਗਰ ਕੋਈ ਅੱਛੇ ਆਰਟਿਸਟ ਹੋਰ ਹੈਗੇ ਆ ਤਾਂ ਸਾਡੇ ਪ੍ਰੋਡਕਸ਼ਨ ਹਾਊਸ ਨੂੰ ਅਪਰੋਚ ਕਰਨ, ਉਹਨਾਂ ਨੂੰ ਕੰਮ ਜ਼ਰੂਰ ਮਿਲੇਗਾ। ਤੇ ਪਵਾਰ ਸਾਹਿਬ ਦਾ ਇੱਥੇ ਆਉਣ ਦੇ ਲਈ ਔਰ ਤੁਹਾਡੇ ਸਾਰੇ ਪ੍ਰੈਸ ਸਾਹਿਬਾਨ ਦਾ ਆਉਣ ਦੇ ਲਈ ਔਰ ਸਾਡੇ ਜਿਹੜੇ ਫਾਈਨੈਂਸ ਕਰ ਰਹੇ ਆ ਸਾਨੂੰ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਸਾਡੇ ਅ, ਅਮਰੀਕਾ ਤੋਂ ਆਏ ਹੋਏ ਨੇ ਸਿਸਟਰ, ਉਹਨਾਂ ਦਾ ਵੀ ਬੜਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਆਸ ਕਰਦੇ ਹਾਂ ਇਹ ਫਿਲਮ ਜਿਹੜੀ ਹੈਗੀ ਹੈ ਇਹ ਪਬਲਿਕ ਨੂੰ ਪਸੰਦ ਆਏਗੀ। ਔਰ ਇਹਦੇ ਵਿੱਚ ਜੋ ਮੈਸੇਜ ਹੈ, ਇੱਕ ਤਾਂ ਕੈਨੇਡਾ ਜਾਣ ਤੋਂ ਵਰਜਿਤ ਕੀਤਾ ਲੋਕਾਂ ਨੂੰ ਵੀ ਨਾ ਜਾਓ, ਜੇ ਜਾਣਾ ਤਾਂ ਘੁੰਮਣ ਜਾਓ, ਲੇਬਰ ਜੌਬ ਨਾ ਕਰਨ ਜਾਓ, ਲੇਬਰ ਆਪਣੇ ਘਰੇ ਹੀ ਕਰ ਲਓ। ਦੂਸਰਾ ਮੈਸੇਜ ਇਹ ਹੈ ਵੀ ਨਸ਼ਿਆਂ ਤੋਂ ਦੂਰ ਹੋ ਜਾਓ, ਚੰਗੇ ਰਹੋਗੇ ਜੇ ਪੰਜਾਬ ਬਚਾ ਲਓਗੇ। ਤੇ ਇਹ ਚੀਜ਼ਾਂ ਨੂੰ ਲੈ ਕੇ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ। ਆਸ ਹੈ ਵੀ ਇਹ ਲੋਕਾਂ ਨੂੰ ਫਿਲਮ ਜ਼ਰੂਰ ਪਸੰਦ ਆਏਗੀ। ਔਰ ਮੈਂ ਚਾਹੂੰਗਾ ਵੀ ਦੋ ਲਫ਼ਜ਼ ਹੁਣ ਸਾਡੇ ਮੈਡਮ ਤੇਜਿੰਦਰ ਜ਼ਰੂਰ ਬੋਲਣ।
ਮੇਰੇ ਵੱਲੋਂ ਸਾਰੇ ਆਏ ਮਹਿਮਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜੀ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਇੰਨੇ ਵੱਡੇ ਵੱਡੇ ਲੋਕਾਂ ਦੇ ਵਿੱਚ ਅੱਜ ਬੈਠੀ ਹਾਂ ਜੀ। ਔਰ ਸਭ ਤੋਂ ਵਧੀਆ ਜਿਹੜੀ ਗੱਲ ਮੈਨੂੰ ਲੱਗੀ, ਬੜੀ ਸਲਾਹੁਣਯੋਗ, ਕਿ ਇਸ ਟੀਮ ਨੇ ਇੱਕ ਨਵਾਂ ਕਦਮ ਜਿਹੜਾ ਚੁੱਕਿਆ ਹੈ ਕਿ ਜਿਹੜਾ ਲੌਬੀ ਚੋਂ ਬਾਹਰ ਆਏ ਆ, ਉਸ ਸੋਚ ਚੋਂ ਬਾਹਰ ਆਏ ਆ ਕਿ ਪਤਾ ਨਹੀਂ ਉਹਨਾਂ ਨੇ ਸਾਡੀ ਫਿਲਮ ਵਾਸਤੇ ਕੀ ਕਰ ਦੇਣਾ ਤੇ ਦੂਜੇ ਆਰਟਿਸਟ ਨਹੀਂ ਕਰ ਸਕਦੇ। ਮੈਂ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ। ਦੂਸਰੇ ਨੰਬਰ ਤੇ ਜਿਹੜੀ ਇਸ ਫਿਲਮ ਦੀ ਤੁਸੀਂ ਸਟੋਰੀ ਸਰ ਹੋਰਾਂ ਤੋਂ ਵਨ ਲਾਈਨ ਸੁਣੀ ਲਈ ਆ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾਣ ਦੀ ਹੈ ਕਿ ਬਾਹਰ ਚਲੇ ਜਾਣਾ, ਬਾਹਰ ਚਲੇ ਜਾਣਾ, ਉਸ ਸੋਚ ਤੋਂ ਬਾਹਰ ਕੱਢਣ ਵਾਸਤੇ ਇੱਕ ਬੜਾ ਵਧੀਆ ਉਪਰਾਲਾ ਹੈ ਇਸ ਫਿਲਮ ਦਾ ਕਿ ਬਾਹਰ ਕੁਛ ਨਹੀਂ ਹੈਗਾ, ਇੱਥੇ ਆਪਣੇ ਕੰਟਰੀ 'ਚ ਜੁਗਾਂ ਜੁਗਾਂ ਤੋਂ ਇਹ ਪੰਜਾਬ ਆਪਣੇ ਘਰੋਂ ਰੋਟੀ ਖਾ ਰਿਹਾ ਸੀ ਤੇ ਹੁਣ ਕੀ ਨਵੀਂ ਚੀਜ਼ ਹੋ ਗਈ ਕਿ ਸਾਨੂੰ ਬਾਹਰਲੇ ਰੋਟੀ ਦੇਣੀ। ਸਾਡੇ ਆਪਣੇ ਘਰ ਰੋਟੀ ਬਹੁਤ ਹੈਗੀ। ਬਹੁਤ ਬਹੁਤ ਸ਼ੁਕਰੀਆ।
ਸਾਰਿਆਂ ਨੂੰ। ਮੈਂ ਉਦੇ ਖੋਖਰ। ਤੇ ਇਹ ਜਿਹੜਾ ਪ੍ਰੋਜੈਕਟ ਹੈ, ਅਸੀਂ ਲਗਭਗ ਸਾਲ ਡੇਢ ਸਾਲ ਤੋਂ ਇਹ ਥੀਮ ਤੇ ਕੰਮ ਕਰ ਰਹੇ ਸੀਗੇ, ਉਹਨੂੰ ਥੋੜ੍ਹਾ ਨਿਖਾਰ ਰਹੇ ਸੀਗੇ, ਉਹਨੂੰ ਪੋਲਿਸ਼ ਕਰ ਰਹੇ ਸੀਗੇ ਕਿ ਅਸੀਂ ਇਹਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈਗਾ। ਤਾਂ ਜਿਵੇਂ ਭਾਜੀ ਨੇ ਦੱਸਿਆ, ਮੈਡਮ ਨੇ ਦੱਸਿਆ ਕਿ ਸਾਨੂੰ ਘਰ ਛੱਡ ਕੇ ਰੋਟੀ ਕਮਾਉਣ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਤਾਂ ਉਹ ਉਹੀ ਗੱਲ, ਜਿਵੇਂ ਹੁਣ ਦਿਹਾੜੀਆਂ ਕਰਦੇ ਨੇ ਲੋਕ ਉੱਧਰ ਜਾ ਜਾ ਕੇ, ਪਰ ਇੱਥੇ ਅਸੀਂ ਆਪ ਦਾ ਕੰਮ ਕਰੀਏ ਤਾਂ ਇੱਥੇ ਅਸੀਂ ਬੌਸ ਹੈਗੇ। ਸਾਨੂੰ ਇੱਥੇ ਕੋਈ ਅਲਾਰਮ ਵੱਜ ਗਏ ਵੱਜੇ, ਮਤਲਬ ਅਲਾਰਮ ਵੱਜ ਕੇ ਸਾਨੂੰ ਕੋਈ ਨਹੀਂ ਉਠਾਉਂਦਾ। ਛੇ ਵਜੇ ਅਲਾਰਮ ਵੱਜਿਆ ਤਾਂ ਅਸੀਂ ਹੋ ਸਕਦਾ ਸੱਤ ਵਜੇ ਤੱਕ ਵੀ ਸੁੱਤੇ ਰਹੀਏ, ਅੱਠ ਵਜੇ ਤੱਕ ਵੀ ਸੁੱਤੇ ਰਹੀਏ। ਇੰਨੀ ਫਲੈਕਸੀਬਿਲਿਟੀ ਇੱਥੇ ਸਾਡੇ ਹੈਗੀ ਆ, ਅਸੀਂ ਕੰਮ ਵੀ ਕਰ ਸਕਦੇ ਹਾਂ, ਅਸੀਂ ਕਮਾ ਵੀ ਸਕਦੇ ਹਾਂ। ਇੱਥੇ ਇੱਕ ਬੰਦਾ ਕੰਮ ਕਰਕੇ ਆਪਦੇ ਪਰਿਵਾਰ ਦੇ ਚਾਰ ਪੰਜ ਜੀਆਂ ਨੂੰ ਰੋਟੀ ਖਵਾ ਦਿੰਦਾ। ਉੱਥੇ ਅਗਰ ਤੁਸੀਂ ਦੇਖੋਗੇ, ਭੈਣ ਜੀ ਇੱਥੇ ਬੈਠੇ ਨੇ ਸਾਡੇ ਕੋਲੇ, ਯੂ ਐਸ ਏ ਤੋਂ ਆਏ ਹੋਏ ਨੇ, ਇਹਨਾਂ ਨੂੰ ਪੁੱਛ ਲਓ, ਜੇ ਇੱਕ ਪਰਿਵਾਰ ਦੇ ਵਿੱਚ ਚਾਰ ਜੀ ਨੇ ਤਾਂ ਚਾਰ ਦੇ ਚਾਰ ਹੀ ਕੰਮ ਕਰ ਰਹੇ ਨੇ, ਔਰ ਅਸੀਂ ਉਹਨੂੰ ਕਹਿੰਦੇ ਹਾਂ ਕਿ ਬਹੁਤ ਬਿਹਤਰ ਹੈ। ਪਰ ਜੇ ਇੱਥੇ ਅਸੀਂ ਪਰਿਵਾਰ ਦੇ ਵਿੱਚ ਚਾਰ ਜੀ ਹਾਂ, ਅਸੀਂ ਇੱਥੇ ਵੀ ਚਾਰ ਦੇ ਚਾਰ ਅਸੀਂ ਕੰਮ ਕਰੀਏ ਤਾਂ ਅਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਹਾਂ, ਬਹੁਤ ਵਧੀਆ ਘਰ-ਬਾਰ ਬਣਾ ਸਕਦੇ ਹਾਂ। ਤੇ ਹੁਣ ਪਿੱਛੋਂ ਜਿਵੇਂ ਕੈਨੇਡਾ ਸੀਗੀ, ਹਰ ਕਿਸੇ ਨੂੰ ਇਹ ਲੱਗਦਾ ਸੀਗਾ, ਕਿਸੇ ਟਾਈਮ ਮੈਨੂੰ ਵੀ ਇਹ ਲੱਗਦਾ ਸੀਗਾ, ਮੈਨੂੰ ਵੀ ਕਹਿੰਦੇ ਸੀਗੇ ਯਾਰ ਤੂੰ ਕੈਨੇਡਾ ਜਾ, ਉੱਥੋਂ ਤੈਨੂੰ ਰਿਸ਼ਤਾ ਕਰਾ ਦਿੰਦੇ ਆ, ਤੂੰ ਇੰਗਲੈਂਡ ਜਾ, ਉੱਥੋਂ ਤੈਨੂੰ ਰਿਸ਼ਤਾ ਕਰਾ ਦਿੰਦੇ ਆ। ਪਰ ਮੇਰੇ ਮਨ ਦੇ ਵਿੱਚ ਇਹ ਨਹੀਂ ਸੀਗੀ ਗੱਲ। ਮੇਰਾ ਮਨ ਇਹ ਸੀਗਾ ਕਿ ਮੈਂ ਇੱਥੇ ਹੀ ਰਹਿ ਕੇ ਜੋ ਕਰਨਾ ਕਰ ਸਕਦਾ। ਤੇ ਉਹ ਜਦੋਂ ਭਾਜੀ ਉਹਨਾਂ ਨਾਲ ਗੱਲ ਹੋਈ ਤਾਂ ਮੈਂ ਕਿਹਾ ਭਾਜੀ ਇਹ ਤਾਂ ਮੇਰੇ ਮਨ ਦਾ ਹੀ ਮਤਲਬ ਜੋ ਬਲਬਲਾ ਸੀਗਾ, ਜੋ ਮੈਂ ਹੀ ਕਹਿਣਾ ਚਾਹੁੰਦਾ ਸੀਗਾ, ਉਹੀ ਥੀਮ ਤੁਸੀਂ ਮੈਨੂੰ ਦਿੱਤਾ ਕੰਮ ਕਰਨ ਵਾਸਤੇ। ਤੇ ਉਹ ਜਿਹੜੀ ਸਾਰੀ ਚੀਜ਼ ਹੈ ਜਾਂ ਸਾਰਾ ਮੈਸੇਜ ਹੈ, ਉਹ ਇਸ ਫਿਲਮ ਰਾਹੀਂ ਅਸੀਂ ਆਪਣੀ ਆਡੀਅੰਸ ਨੂੰ ਦੇਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਇੱਥੇ ਰਹਿ ਕੇ ਕੁਝ ਕਰਨਾ ਚਾਹੁੰਦੇ ਹੋ ਤਾਂ ਬਹੁਤ ਕੁਝ ਕਰ ਸਕਦੇ ਹੋ, ਤੁਹਾਨੂੰ ਕੰਟਰੀ ਤੋਂ ਬਾਹਰ ਜਾਣ ਦੀ ਲੋੜ ਨਹੀਂ ਹੈ। ਇੱਥੇ ਸਾਡੇ ਉਪਜਾਊ ਮਿੱਟੀ ਹੈ, ਪਾਣੀ ਇੱਥੇ ਹੈ, ਪਵਨ ਇੱਥੇ ਹੈ। ਜਿੰਨੇ ਮੌਸਮ ਸਾਡੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਨੇ, ਤੁਸੀਂ ਆਲ ਵਰਲਡ ਤੇ ਕਿਤੇ ਵੀ ਚਲੇ ਜਾਓ, ਇੰਨੇ ਮੌਸਮ ਤੁਹਾਨੂੰ ਕਿਤੇ ਨਹੀਂ ਮਿਲਣਗੇ। ਤੇ ਇਹ ਜਿਹੜੀ ਫਿਲਮ ਹੈਗੀ, ਇੱਕ ਐਂਟਰਟੇਨਮੈਂਟ ਵੀ ਹੋਊਗਾ, ਕਾਮੇਡੀ ਵੀ ਹੋਊਗੀ ਔਰ ਇੱਕ ਮੈਸੇਜ ਵੀ ਜ਼ਰੂਰ ਛੱਡ ਕੇ ਜਾਊਗੀ। ਤੇ ਬਾਕੀ ਆਪਾਂ ਜਦੋਂ ਇਹਨੂੰ ਬਣਾਵਾਂਗੇ, ਆਪਾਂ ਟਾਈਮ ਟੂ ਟਾਈਮ ਦੁਬਾਰੇ ਫਿਰ ਗੱਲ ਕਰਦੇ ਰਵਾਂਗੇ। ਤੇ ਅੱਗੇ ਮੈਂ ਕਹਿ ਰਿਹਾ ਕਿ ਮੈਡਮ ਸ਼ੈਲੀ ਜੋ ਸਾਨੂੰ ਫਾਈਨੈਂਸ਼ੀਅਲੀ ਬਹੁਤ ਸਪੋਰਟ ਕਰ ਰਹੇ ਨੇ, ਸਾਡੇ ਕੋ ਪ੍ਰੋਡਿਊਸਰ ਨੇਗੇ, ਤੇ ਇਹ ਕੁਛ ਇਸ ਬਾਰੇ ਜ਼ਰੂਰ ਕਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ, ਜਿਹੜੇ ਟਾਈਮ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਸਾਡੇ ਲਈ। ਮੈਂ ਜਿਹੜੀ ਪੰਜਾਬੀ ਮੂਵੀ ਲਿਖੀ ਹੈ ਕੈਨੇਡਾ ਵਾਲੀ ਭੂਆ, ਆਪਣੇ ਕਈ ਤੱਥਾਂ ਨੂੰ ਪੰਜਾਬ ਦਾ ਨੂੰ ਮਿਲਾ ਕੇ ਲਿਖੀ ਆ, ਜਿਹਦੇ ਵਿੱਚ ਹਰ ਚੀਜ਼ ਆ, ਪੰਜਾਬ ਦੀ ਹਰ ਚੀਜ਼ ਦਿਖਾਈ ਗਈ, ਪੂਰੀ ਸੱਭਿਆਚਾਰ ਮੂਵੀ ਆ। ਮੈਨੂੰ ਉਮੀਦ ਹੈ ਜਦੋਂ ਮੂਵੀ ਬਣ ਕੇ ਆਊਗੀ ਤੁਹਾਨੂੰ ਸਾਰਿਆਂ ਨੂੰ ਪਸੰਦ।
ਸਰ, ਤੁਸੀਂ ਮੂਵੀ ਲਿਖੀ ਹੈਗੀ ਹੈ, ਆਪਾਂ ਇਹ ਤੇ ਕਹਿ ਰਹੇ ਹਾਂ ਕਿ ਸਾਨੂੰ ਇੱਥੇ ਕੰਮਕਾਜ ਮਿਲ ਜਾਏਗਾ, ਇੱਥੇ ਰਹਿਣਾ ਚਾਹੀਦਾ। ਕਿਆ ਉਹ ਹਾਲਾਤਾਂ ਨੂੰ ਦਿਖਾਇਆ ਗਿਆ ਕਿ ਬਾਹਰ ਕਿਉਂ ਜਾਂਦਾ ਕੋਈ ਕੋਈ ਵੀ ਇਨਸਾਨ ਕੋਈ ਬਾਹਰ ਕਿਉਂ ਜਾਂਦਾ?
ਹਾਂਜੀ ਸਰ, ਬਾਹਰ ਤਾਂ ਆਪਾਂ ਪੈਸੇ ਲਾ ਕੇ ਜਾਂਦੇ ਨਾ ਪੰਜਾਹ ਲੱਖ,
ਪਰ ਕਿਉਂ ਜਾਂਦੇ ਆ? ਪੰਜਾਹ ਲੱਖ ਵੀ ਲਾਉਂਦੇ ਆ, ਆਪਾਂ ਕਿਉਂ ਜਾਂਦੇ ਆ?
ਕਮਾਈ ਲਈ ਜਾਂਦੇ ਸਰ। ਜੇ ਆਪਾਂ ਇੱਥੇ ਹੀ ਕਮਾਈ ਕਰੀਏ ਤਾਂ ਆਪਾਂ ਇੱਥੇ ਵੀ ਕੈਨੇਡਾ ਬਣਾ ਸਕਦੇ ਹਾਂ।
ਪਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਬਈ ਜ਼ਿਆਦਾ ਬਾਹਰ ਨਾ ਲੋਕ ਜਾਣ, ਪਰ ਤੁਹਾਡੇ ਫਿਲਮ ਦਾ ਜਿਹੜਾ ਕਨਸੈਪਟ ਹੈ ਉਹ ਦੇਖ ਕੇ ਲੱਗਦਾ ਕੈਨੇਡਾ ਵਾਲੀ ਬੂਆ। ਉਹ ਪਹਿਲਾਂ ਹੀ ਦੇਖ ਕੇ ਲੱਗਦਾ ਯਾਰ ਬਾਹਰ ਨੂੰ ਪ੍ਰਮੋਟ ਕਰ ਰਹੀ ਹੈ ਕਿ ਵੀ ਕੈਨੇਡਾ ਸਭ ਨੂੰ ਪਤਾ ਹੈ, ਤੇ ਫਿਰ ਕਨਸੈਪਟ ਅਲੱਗ ਨਹੀਂ ਲੱਗਦਾ?
ਹਾਂਜੀ, ਕੈਨੇਡਾ ਵਾਲੀ ਭੂਆ ਜੋ ਲਿਖੀ ਹੋਈ ਆ ਉਹ ਆਪਣੀ ਫੈਮਿਲੀ ਨੂੰ ਲੈਣ ਆਉਂਦੀ ਆ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਕੈਨੇਡਾ ਵਿੱਚ ਕੁਛ ਨਹੀਂ, ਜੋ ਇੱਥੇ ਆ ਉਹ ਕੈਨੇਡਾ ਵਿੱਚ ਹੈ ਨਹੀਂ, ਤੇ ਉਹ ਵੀ ਇੱਥੇ ਹੀ ਰਹਿ ਜਾਂਦੀ ਹੈ।
ਤੇ ਤੁਸੀਂ ਕਹਿੰਦੇ ਕੈਨੇਡਾ 'ਚ ਕੁਛ ਨਹੀਂ।
ਹਾਂਜੀ।
ਜਿਹੜੇ ਬੱਚੇ ਇੱਥੋਂ ਡਿਗਰੀ ਕਰਕੇ ਗਏ ਨੇ, ਬੀਟੈਕ ਕਰਕੇ ਗਏ ਨੇ, ਐਮਟੈਕ ਕਰਕੇ ਗਏ ਨੇ, ਉਹ ਉੱਥੇ ਐਜ ਪੀਆਰ ਗਏ ਨੇ, ਤਾਂ ਉਹਨਾਂ ਦਾ ਭਵਿੱਖ ਉੱਥੇ ਬਹੁਤ ਰੋਸ਼ਨ ਹੈ।
ਹਾਂਜੀ, ਹਾਂਜੀ,
ਆਪਾਂ ਉਹ ਕੀ ਕਹਾਂਗੇ ਕਿ ਕੀ ਉਹਨਾਂ ਦਾ ਭਵਿੱਖ ਭਵਿੱਖ ਜਿਹੜਾ ਜਿਹੜੇ ਅਨਪੜ੍ਹ ਨੇ ਜਾਂ ਜਿਹੜੇ ਜਿੱਦਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ 'ਚ ਕੋਈ ਫਰਕ ਨਜ਼ਰ ਨਹੀਂ ਆਉਂਦਾ ਤੁਹਾਨੂੰ?
ਫਰਕ ਨਜ਼ਰ ਆਉਂਦਾ ਸਰ। ਜੇ ਆਪਾਂ ਉੱਥੇ ਪੀਆਰ ਲੈ ਕੇ ਗਏ ਆ, ਉਹਦਾ ਆਪਾਂ ਕਰੋੜ ਰੁਪਏ ਵੀ ਭਰ ਕੇ ਗਏ ਆ, ਜੋ ਹੀ ਕਰੋੜ ਨਾਲ ਇੱਥੇ ਕੰਮ ਸ਼ੁਰੂ ਕੀਤਾ।
ਤੇ ਇਹ ਕਿਵੇਂ ਕਹਿ ਸਕਦੇ ਆਪਾਂ ਕਰੋੜ ਨਾਲ, ਕਿਉਂਕਿ ਮੇਰਾ ਬੱਚਾ ਉਹ ਇੱਕ ਲੱਖ ਪੱਚੀ ਹਜ਼ਾਰ ਚ ਗਿਆ।
ਪਰ ਤੁਸੀਂ ਤਾਂ ਇੱਥੇ ਬੈਠੇ ਹੋ ਨਾ, ਤੁਸੀਂ ਤਾਂ ਉਰੇ ਬੈਠੇ ਹੋ ਨਾ ਪੰਜਾਬ ਦੇ ਵਿੱਚ।
ਸਰ, ਫਿਲਮ ਦੀ ਗੱਲ ਕਰ ਰਹੇ ਆ, ਜੇ ਮੇਰੇ ਕਰੋਗੇ ਤਾਂ ਉਹ ਫਿਲਮ ਦੀ ਗੱਲ ਕਰ ਰਹੇ ਆ ਵੀ ਫਿਲਮ ਦੇ ਅੰਦਰ ਇੱਕ ਮੈਸੇਜ ਦਿੱਤਾ ਕਿ ਆਪਾਂ ਕੈਨੇਡਾ ਦੀ ਬਜਾਏ ਆਪਣੇ ਪੰਜਾਬ ਦੇ ਅੰਦਰ ਰਹਿ ਕੇ ਆਪਾਂ ਕੰਮ ਕਰ ਸਕਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ, ਮੋਸਟਲੀ ਸਾਰੇ। ਹਾਂਜੀ,
ਪਰ ਨਾਲ ਦੀ ਨਾਲ ਆਪਾਂ ਪੰਜਾਬ ਦੇ ਜਿਹੜੀ ਹਾਲਾਤ ਹੈ, ਜੋ ਜ਼ਮੀਨੀ ਪੱਧਰ ਹੈ, ਜ਼ਮੀਨੀ ਪੱਧਰ ਦੇ ਉੱਤੇ ਹਜ਼ਾਰਾਂ ਹੀ ਮੁੰਡੇ ਜਿਹੜੇ ਨੇ ਡਿਗਰੀਆਂ ਲੈ ਕੇ ਤੁਰੇ ਫਿਰਦੇ ਨੇ, ਉਹਨਾਂ ਦਾ ਕੋਈ ਭਵਿੱਖ ਨਹੀਂ।
ਉਹੀ ਦੱਸਣ ਲੱਗਾ ਸਰ, ਜੇ ਮੰਨ ਲਓ ਸੌ ਵਿੱਚੋਂ ਦੋ ਬੱਚੇ ਉੱਥੇ ਸੈੱਟ ਹੋ ਵੀ ਜਾਂਦੇ ਨੇ, ਅਠਾਨਵੇਂ ਤਾਂ ਵਰਕਿੰਗ ਵਾਲੇ ਜਾਂਦੇ ਨਾ। ਜੇ ਆਪਾਂ ਵਰਕ ਤੇ ਉੱਥੇ ਕੁਛ ਨਹੀਂ, ਉਹੀ ਵਰਕ ਇੱਥੇ ਕਰੋ। ਜਿੰਨੀ ਕਮਾਈ ਆਪਾਂ ਉੱਥੇ ਕਰਦੇ ਹਾਂ, ਮੰਨ ਲਓ ਖੂਨ ਪਸੀਨਾ ਇੱਕ ਕਰਦੇ, ਉਹ ਆਪਣੀਆਂ ਫਸਲਾਂ 'ਚ ਕਰੀਏ, ਇੱਥੇ ਕਮਾਈ ਕਰੀਏ। ਹੁਣ ਇੱਥੇ ਜੋਬਾਂ ਵੀ ਬਹੁਤ ਨੇ, ਆਪਾਂ ਕਰਦੇ ਨਹੀਂ। ਆਪਣਾ ਬੱਚਾ ਕਹਿੰਦਾ ਵੀ ਸਾਨੂੰ ਲੱਖ ਰੁਪਏ, ਡੇਢ ਲੱਖ ਤੋਂ ਜੋਬ ਸ਼ੁਰੂ ਹੋਵੇ, ਆਪਾਂ ਛੋਟੇ ਕੰਮ ਕਰਕੇ ਰਾਜੀ ਨਹੀਂ ਜੀ ਇੱਥੇ। ਆਪਾਂ ਨੂੰ ਉਹ ਵੀ ਦੇਖਣਾ ਚਾਹੀਦਾ ਨਾ ਜੀ। ਹੁਣ ਆਪਣੇ ਜਿਹੜੇ ਬੱਚੇ ਮੰਨ ਲਓ ਗਏ ਆ, ਜਿਹਦੇ ਨਹੀਂ ਗਏ ਉਹ ਵੀ ਪਰਿਵਾਰ ਵਧੀਆ ਰੋਟੀ ਖਾਂਦਾ, ਉਹਨਾਂ ਦਾ ਕੋਈ ਨਹੀਂ ਗਿਆ ਜੀ। ਫਿਲਮ ਵਿੱਚ ਸਾਰਾ ਦਿਖਾਇਆ ਗਿਆ ਸਰ। ਜਦੋਂ ਮੂਵੀ ਬਣੂਗੀ, ਤੁਸੀਂ ਮੀਡੀਆ ਸਾਡੇ ਨਾਲ ਹੋਵੋਗੇ, ਫਿਰ ਤੁਸੀਂ ਸਾਨੂੰ ਜ਼ਰੂਰ ਵਧਾਈ ਦਿਓਗੇ, ਵਧੀਆ ਮੂਵੀ।
ਨਹੀਂ, ਇੱਕ ਮੈਂ ਤੁਹਾਨੂੰ ਗੱਲ ਇੱਕ।
ਅੱਜ ਕੱਲ ਅੱਜ ਕੱਲ ਅੱਜ ਕੱਲ ਦੇ ਜੋ ਬੱਚਿਆਂ ਦੀ ਕਰੇਜ਼ ਹੈ, ਬੱਚਿਆਂ ਦੀ ਕਰੇਜ਼ ਹੈ ਕਿ ਅਸੀਂ ਬਹੁਤ ਅੱਛੀ ਪੜ੍ਹਾਈ ਕਰ ਲਈ ਹੈ, ਬਹੁਤ ਅੱਛੀ ਅਸੀਂ ਡਿਗਰੀ ਹਾਸਲ ਕਰ ਲਈ ਹੈ, ਪਰ ਸਾਨੂੰ ਇੱਥੇ ਉਹ ਜਗ੍ਹਾ ਨਹੀਂ ਮਿਲਦੀ ਜੋ ਜਿਹੜੀ ਅਸੀਂ ਪੜ੍ਹਾਈ ਕੀਤੀ ਹੈ, ਲਿਖਾਈ ਕੀਤੀ ਹੈ। ਕਿਉਂਕਿ ਹਰੇਕ ਬੱਚੇ ਦੀ ਪੜ੍ਹਾਈ ਲਿਖਾਈ ਟੌਪ ਲੈਵਲ ਤੇ ਹੈ। ਅੱਜ ਕੱਲ੍ਹ ਬੱਚੇ ਨੜਿੰਨਵੇਂ ਪਰਸੈਂਟ ਮਾਰਕਸ ਲੈ ਰਹੇ ਨੇ ਔਰ ਸਾਡੇ ਸਿਸਟਮ ਦੇ ਵਿੱਚ ਨੌਕਰੀਆਂ ਜਿਵੇਂ ਨੇ, ਉਹਨਾਂ ਦੀ ਬਹੁਤ ਜ਼ਿਆਦਾ ਘਾਟ ਹੈ ਔਰ ਬੱਚਿਆਂ ਨੂੰ ਉਹ ਪਲੇਟਫਾਰਮ ਨਹੀਂ ਮਿਲਦਾ ਜਿੰਨੀ ਬੱਚਿਆਂ ਨੇ ਪੜ੍ਹਾਈ ਕਰਕੇ, ਖਰਚ ਕਰਕੇ, ਪੰਜ ਲੱਖ ਲਾ ਕੇ, ਦਸ ਲੱਖ ਲਾ ਕੇ ਡਿਗਰੀ ਕੀਤੀ ਹੁੰਦੀ ਹੈ, ਉਹ ਸਾਨੂੰ ਪਲੇਟਫਾਰਮ ਨਹੀਂ ਮਿਲਦਾ। ਔਰ ਸਭ ਤੋਂ ਵੱਡੀ ਗੱਲ, ਸਾਡੀ ਇਕਨੋਮਿਕ ਜਿਹੜੀ ਹੈਗੀ ਹੈ, ਉਹ ਪੋਜੀਸ਼ਨ ਬਹੁਤ ਦਿਨ ਪਰ ਦਿਨ ਖਤਮ ਹੁੰਦੀ ਜਾਂਦੀ ਸੀ ਔਰ ਪੰਜਾਬ ਦੀ ਇਕਨੋਮੀ ਜਿਹੜੀ ਸੀ, ਉਹ ਸਾਰੀ ਫੋਰਨ ਕੰਟਰੀ 'ਚ, Canada, England, U S A ਜਾ ਰਹੀ ਸੀ। ਇਹਨਾਂ ਨੇ ਇੱਕ ਮੈਸੇਜ ਕਨਵੇ ਕੀਤਾ, ਜਿਹੜੀ ਕੈਨੇਡਾ ਵਾਲੀ ਭੂਆ ਹੈ, ਉਹ ਕੈਨੇਡਾ ਹੀ ਹੈ। ਭੂਆ ਆ ਕੇ ਘਰ ਦੇ ਵਿੱਚ ਖਲਾਰਾ ਪਾਉਂਦੀ ਹੈ ਕਿ ਤੁਸੀਂ ਉੱਥੇ ਬੱਚਿਆਂ ਨੂੰ ਨਾ ਤੇ ਉੱਥੇ ਬਹੁਤ ਸਾਰੇ ਬੱਚੇ ਜਿਹੜੇ ਨੱਬੇ ਪਰਸੈਂਟ ਬੱਚੇ ਨੇ, ਉਹਨਾਂ ਨੂੰ ਉੱਥੇ ਜਾ ਕੇ ਕੋਈ ਅਕੋਮੋਡੇਸ਼ਨ ਨਹੀਂ ਮਿਲਦੀ, ਕੋਈ ਜੌਬ ਨਹੀਂ ਮਿਲਦੀ ਤੇ ਫੁੱਟਪਾਥਾਂ ਤੇ ਸੌਂਦੇ ਨੇ। ਗੁਰਦੁਆਰਾ ਸਾਹਿਬ, ਮੰਦਿਰ ਦੇ ਵਿੱਚ ਉੱਥੇ ਜਾ ਕੇ ਬੱਚੇ ਜਿਹੜੇ ਆ ਸਟੇ ਕਰਦੇ ਨੇ। ਮਾਂ-ਬਾਪ ਇਸ ਖੁਸ਼ੀ ਲਈ ਭੇਜਦੇ ਆ ਕਿ ਬੱਚੇ ਨੂੰ ਜਾ ਕੇ ਉੱਥੇ ਇੱਕ ਬਹੁਤ ਅੱਛੀ ਜੌਬ ਮਿਲ ਜਾਏਗੀ। ਦੋ ਪਰਸੈਂਟ ਬੱਚੇ ਜਿਹੜੇ ਨੇ, ਉਹ ਉੱਥੇ ਸੈਲਫ ਡਿਪੈਂਡੈਂਟ ਹੋ ਕੇ ਜੌਬ ਕਰ ਲੈਂਦੇ ਨੇ, ਉਹਨਾਂ ਦੀ ਅੱਛੀ ਉੱਥੇ ਪੋਜੀਸ਼ਨ ਬਣ ਜਾਂਦੀ ਹੈ। ਪਰ ਨੜਿੰਨਵੇਂ ਅਠਾਨਵੇਂ ਪਰਸੈਂਟ ਜਿਹੜੇ ਬੱਚੇ ਨੇ, ਉਹਨਾਂ ਨੂੰ ਮਾਪੇ ਇੱਥੋਂ ਘਰੋਂ ਖਰਚ ਭੇਜਦੇ ਨੇ, ਸਾਲ, ਦੋ ਸਾਲ, ਤਿੰਨ ਸਾਲ। ਪਰ ਹੁਣ ਗੌਰਮੈਂਟਾਂ ਜਿਹੜੀਆਂ ਨੇ, ਉਹਨਾਂ ਨੇ ਵੀ ਗੌਰਮੈਂਟਾਂ ਨੇ ਵੀ, ਜਿਵੇਂ ਅਸੀਂ ਹੁਣ ਹੀ ਰੀਸੈਂਟ ਦੇਖ ਰਹੇ ਹਾਂ ਕਿ ਯੂ ਐਸ ਏ ਤੋਂ ਡਿਪੋਰਟ ਹੋ ਕੇ ਆ ਰਹੇ ਨੇ। ਅਸੀਂ ਤਕਰੀਬਨ ਮੀਡੀਆ ਵਾਲੇ ਸਾਰੇ ਰੋਜ਼ ਦੇਖਦੇ ਨੇ, ਕਿਸੇ ਨੇ ਕਿਹਾ ਕਿ ਮੈਂ ਜ਼ਮੀਨ ਵੇਚੀ ਹੈ, ਮੈਂ ਪੰਜਾਹ ਲੱਖ ਰੁਪਈਆ ਲਾਇਆ। ਕਿਸੇ ਨੇ ਕਿਹਾ ਜੀ ਮੈਂ ਇੱਕ ਕਰੋੜ ਰੁਪਈਆ ਏਜੰਟ ਨੂੰ ਦਿੱਤਾ ਤੇ ਏਜੰਟ ਨੇ ਸਾਨੂੰ ਡੋਂਕੀ ਰਾਹੀਂ ਸਾਨੂੰ ਗਲਤ ਤਰੀਕੇ ਦੇ ਨਾਲ ਸਾਨੂੰ ਯੂ ਐਸ ਏ ਪਹੁੰਚਾਇਆ ਸੀਗਾ, ਇਸ ਕਰਕੇ ਰਿਸਪੌਂਸਿਬਿਲਟੀ ਜਿਹੜੀ ਹੈ ਏਜੰਟ ਦੀ। ਪਰ ਅਸੀਂ ਕਹਿੰਦੇ ਹਾਂ ਵੀ ਇਹ ਜੇਕਰ ਕੋਈ ਅੱਜ ਦਾ ਕੋਈ ਇਹੋ ਜਿਹਾ ਮੈਸੇਜ ਆਵੇ ਕਿ ਬੱਚਿਆਂ ਦੀ ਉਸ ਚੀਜ਼ ਨੂੰ ਕਰੇਜ਼ ਖਤਮ ਹੋਵੇ, ਸਰਕਾਰ ਨੂੰ ਵੀ ਮੈਸੇਜ ਆਵੇ ਕਿ ਜਿਹੜੇ ਬੱਚੇ ਇੱਕ ਅੱਛੀ ਪੜ੍ਹਾਈ ਲਿਖਾਈ ਕੀਤੀ ਹੈ, ਉਹਨਾਂ ਨੂੰ ਅਸੀਂ ਇੱਕ ਇੱਥੇ ਵਧੀਆ ਪਲੇਟਫਾਰਮ ਦੇ ਦਈਏ, ਇੱਕ ਵਧੀਆ ਇਨਫਰਾਸਟ੍ਰਕਚਰ ਦੇ ਦਈਏ, ਜਿਹਦੇ ਨਾਲ ਉਹ ਬੱਚੇ ਆਪਣਾ ਭਵਿੱਖ ਤੇ ਆਪਣੇ ਮਾਪੇ ਦਾ ਭਵਿੱਖ ਵੀ ਸਵਾਰ ਸਕਣ। ਤੇ ਇਸ ਕਰਕੇ ਇਹੋ ਜਿਹੀ ਕੋਈ ਮੈਸੇਜ ਜੇ ਜਾਵੇ ਤਾਂ ਮੈਂ ਸਮਝਦਾ ਵੀ ਉਹ ਬੱਚਿਆਂ ਨੂੰ ਇੱਕ ਬਹੁਤ ਵਧੀਆ ਇੱਥੇ ਹੀ ਸਭ ਕੁਝ ਸੈਟੀਸਫੈਕਸ਼ਨ ਮਿਲ ਜਾਵੇ।
ਸਰ, ਜਿਹੜਾ ਜ਼ਿਮੀਂਦਾਰ ਹੈ, ਕਿਆ ਯੂਥ ਖੁਦ ਅੱਜ ਜ਼ਿਮੀਂਦਾਰ ਦਾ ਬੱਚਾ ਹੈਗਾ, ਖੁਦ ਉੱਥੇ ਜੇ ਖੇਤੀ ਕਰਦਾ ਹੈ, ਲੇਬਰ ਬੁਲਾਉਂਦਾ, ਆਪ ਤੇ ਖੇਤੀ ਕਰਦਾ ਨਹੀਂ, ਉਹ ਪੜ੍ਹਿਆ ਲਿਖਿਆ ਵੀ ਨਹੀਂ ਹੈਗਾ, ਕਿਆ ਉਸ ਚੀਜ਼ ਨੂੰ ਵਿੱਚ ਦਿਖਾਇਆ ਗਿਆ ਫਿਲਮ ਦੇ ਵਿੱਚ?
ਕਰਨ ਬੁੱਟਰ ਸਾਹਿਬ, ਜੇਕਰ ਇਸ ਤਰ੍ਹਾਂ ਦਾ ਮੈਸੇਜ ਕੋਈ ਹੈ, ਦੱਸੋ।
ਹਾਂਜੀ ਹਾਂਜੀ ਇਹਦੇ ਵਿੱਚ ਭੂਆ ਦੇ ਤਿੰਨ ਭਤੀਜੇ ਹੁੰਦੇ ਆ ਜੀ, ਅਲੱਗ-ਅਲੱਗ ਐਂਗਲ ਤੇ ਕੰਮ ਕਰਦੇ ਆ, ਸਭ ਦਿਖਾਇਆ ਗਿਆ ਹੈ। ਜੋ ਪੰਜਾਬ ਵਿੱਚ ਹੋ ਰਿਹਾ, ਸਭ A to Z film ਵਿੱਚ ਦਿਖਾਇਆ ਗਿਆ।
ਤੁਸੀਂ ਨਸ਼ੇ ਦੀ ਗੱਲ ਕੀ, ਨਸ਼ਾ ਰੋਕਣ ਦੀ ਗੱਲ ਵਿੱਚ ਆਈ ਹੈਗੀ, ਉਸ ਤੋਂ ਉਹਨੂੰ ਕਿਸ ਤਰੀਕੇ ਨਾਲ ਫਿਲਮਾਇਆ ਗਿਆ ਇਹਦੇ ਵਿੱਚ?
ਉਹ ਇੱਕ ਮੁੰਡਾ ਵਿੱਚੋਂ ਇੱਕ ਨਸ਼ਾ ਕਰਦਾ ਹੁੰਦਾ, ਉਹਨੂੰ ਰੋਕਿਆ ਗਿਆ।
ਨਹੀਂ, ਇਹ ਹਜੇ ਆਪਾਂ ਸ਼ੂਟ ਕਰਨੀ ਹੈ।
ਇੰਟਰਨਲ ਗੱਲਾਂ ਨੇ ਭਾਈ, ਜਦੋਂ ਫਿਲਮ ਦੇਖੋਗੇ ਤੁਹਾਨੂੰ ਆਪੇ ਪਤਾ ਲੱਗੇਗਾ।
ਇਹ ਆਪਣਾ ਆਪਾਂ ਪ੍ਰੋਜੈਕਟ ਲਾਂਚ ਕਰ ਰਹੇ ਹਾਂ, ਸ਼ੂਟ ਕਰਾਂਗੇ। ਜਦੋਂ ਆਪਾਂ ਉਸ ਲੈਵਲ ਤੇ ਪਹੁੰਚਾਂਗੇ, ਉਦੋਂ ਇਹ ਗੱਲ ਵੀ ਕਰਾਂਗੇ।
ਤਿੰਨ ਬੱਚੇ ਆ ਜਿਨ੍ਹਾਂ ਨੂੰ ਅਲੱਗ-ਅਲੱਗ ਐਂਗਲ ਤੋਂ ਦਿਖਾਇਆ ਜਾਊਗਾ। ਇੱਕ ਬੱਚਾ ਜਿਹੜਾ ਉਹ ਨਸ਼ਿਆਂ ਦੇ ਵਿੱਚ ਪੈ ਜਾਂਦਾ, ਇੱਕ ਬੱਚਾ ਜਿਹੜਾ ਹੁਸ਼ਿਆਰ ਉਹ ਬਾਹਰ ਚਲੇ ਜਾਂਦਾ। ਦੋ ਬੱਚਿਆਂ ਦੀ ਜਿਹੜੀ ਪੋਜੀਸ਼ਨ ਉਹ ਦਿਖਾਈ ਜਾਊਗੀ ਵੀ ਉਹ ਬੱਚੇ ਕਿਵੇਂ ਆਪਣੇ ਤਰੀਕੇ ਨਾਲ ਕਰਦੇ ਆ। ਉਹਦੇ ਵਿੱਚ ਜਿਹੜਾ ਨਸ਼ਿਆਂ ਦਾ ਇਹ ਪੰਜ ਛੇਵਾਂ ਦਰਿਆ ਸ਼ੁਰੂ ਹੋਇਆ, ਉਦੋਂ ਵੀ ਕੁਝ ਰੋਕਥਾਮ ਦੇ ਲਈ ਉਪਰਾਲੇ ਕੀਤੇ।
ਸਰ, ਡਾਇਰੈਕਟਰ ਸਾਹਿਬ ਨਾਲ ਗੱਲ ਕਰੂੰਗਾ। ਸਰ, ਜਿੱਦਾਂ ਕਹਿ ਰਹੇ ਕਿ ਨਿਊ ਲੌਬੀ ਨੂੰ ਆਪਾਂ ਅਹ, ਕਰ ਰਹੇ, ਪ੍ਰਮੋਟ ਕਰ ਰਹੇ ਹਾਂ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਚੈਲੰਜ ਰਹੇਗਾ ਤੁਹਾਨੂੰ ਇਨ ਫਿਊਚਰ ਦੇ ਵਿੱਚ?
ਨਹੀਂ, Challenge ਕੋਈ ਨਹੀਂ ਹੈ ਜੀ, ਸਾਰੀਆਂ ਚੀਜ਼ਾਂ ਅਵੇਲੇਬਲ ਨੇਗੀਆਂ।
As a director?
ਚੈਲੰਜ ਤਾਂ ਉਹ ਹੁੰਦਾ ਕਿ ਜੋ ਚੀਜ਼ ਇੱਥੇ ਅਵੇਲੇਬਲ ਨਹੀਂ ਹੈ, ਅਸੀਂ ਕਿਤੋਂ ਲੈ ਕੇ ਆਉਣੀ ਹੈ, ਅਮਰੀਕਾ ਤੋਂ ਲੈ ਕੇ ਆਉਣੀ ਹੈ ਜਾਂ ਜਾਪਾਨ ਤੋਂ ਲੈ ਕੇ ਆਉਣੀ ਹੈ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ। ਟੈਲੈਂਟ ਇੱਥੇ ਹੈਗਾ, ਟੈਕਨੀਸ਼ੀਅਨ ਇੱਥੇ ਹੈਗਾ, ਰਾਈਟਰ ਇੱਥੇ ਹੈਗਾ, ਡਾਇਰੈਕਟਰ ਇੱਥੇ ਹੈਗੇ, ਆਰਟਿਸਟ ਇੱਥੇ ਹੈਗੇ। ਸਾਨੂੰ ਕਿਹੜੀ ਚੀਜ਼ ਦੀ ਘਾਟ ਹੈ? ਸਿਰਫ ਕੰਮ ਕਰਨ ਦੀ ਘਾਟ ਹੈ। ਜਿਵੇਂ ਹੁਣ ਸਪੋਜ਼ ਕਰੋ ਕਿ ਜਿਵੇਂ ਮੈਮ ਨੇ ਵੀ ਪਹਿਲਾਂ ਇਹ ਗੱਲ ਕਹੀ ਹੈ, ਸਰ ਨੇ ਵੀ ਇਹ ਗੱਲ ਕਹੀ ਹੈ ਕਿ ਲੌਬੀ ਵਾਲੀ ਗੱਲ ਹੈ, ਤਾਂ ਲੌਬੀ ਵਾਲੀ ਗੱਲ ਇਹ ਹੈ ਕਿ ਹੁਣ ਆਪਾਂ ਚਾਰ ਬੰਦੇ, ਇੱਕ ਗਰੁੱਪ ਹੈ ਆਪਣਾ, ਆਪਾਂ ਕਹੀਏ ਕਿ ਮੈਨੂੰ ਤਾਂ ਸੂਟ ਤੁਸੀਂ ਕਰਦੇ ਹੋ, ਹੋ ਸਕਦਾ ਇਸ ਫਿਲਮ ਦੇ ਵਿੱਚ ਕੋਈ ਇਹੋ ਜਿਹਾ ਕਰੈਕਟਰ ਨਿਕਲਿਆ ਹੋਵੇ, ਮੇਰਾ ਵਾਰ-ਵਾਰ ਤੁਹਾਡਾ ਚਿਹਰਾ ਉਹ ਮੇਰੇ ਮੂਹਰੇ ਆਵੇ, ਤਾਂ ਮੈਂ ਸੋਚੂੰਗਾ ਕਿ ਯਾਰ ਉਹ ਬੰਦੇ ਨੂੰ ਲੱਭੋ ਕਿੱਥੇ ਆ, ਆਪਾਂ ਤਾਂ ਉਸੇ ਤੋਂ ਕੰਮ ਕਰਾਵਾਂਗੇ। ਇਹ ਨਹੀਂ ਹੈ ਕਿ ਆ ਯਾਰ ਤੁਸੀਂ ਨਹੀਂ ਕਰ ਸਕਦੇ ਵੀ ਇਹਨਾਂ ਨੂੰ ਵੀ ਫਿੱਟ ਕਰ ਦਿਓ, ਇਹ ਨਹੀਂ ਇਹ ਨਹੀਂ ਜੋ ਕਰ ਸਕਦੇ ਆ ਭਾਈ ਸਾਹਿਬ ਨੂੰ ਵੀ ਫਿੱਟ ਕਰ ਦਿਓ। ਉਹ ਫਿੱਟ ਸਾਰੇ ਹੋ ਜਾਂਦੇ ਨੇ, ਪਰ ਬੈਸਟ ਸੂਟ ਕੀ ਹੈ? ਬਹੁਤ ਆਰਟਿਸਟ ਨੇ, ਬਹੁਤ ਟੈਕਨੀਸ਼ੀਅਨ ਨੇ, ਤੁਸੀਂ ਪਿਕ ਕਰੋ ਤੇ ਕੰਮ ਕਰੋ।
ਕਿਆ ਹੋਰ ਵੀ ਵੈਂਡਰਸ ਦੇ ਤੁਹਾਨੂੰ ਦੇਖ ਕੇ ਕਰਨਗੇ ਅੱਗੇ ਤੋਂ ਇਨ ਫਿਊਚਰ ਦੇ ਵਿੱਚ?
ਨਹੀਂ ਹੋ ਸਕਦਾ, ਦੇਖੋ ਅਸੀਂ ਵੀ ਕਿਸੇ ਅਸੀਂ ਵੀ ਕਿਸੇ ਤੋਂ ਪ੍ਰੇਰਿਤ ਹੋਏ ਹਾਂ, ਹੋ ਸਕਦਾ ਸਾਡੇ ਤੋਂ ਵੀ ਪ੍ਰੇਰਿਤ ਹੋਵੇ ਕੋਈ।
ਲੱਗਦਾ ਕੁਝ ਕੁਝ ਬਦਲਾਅ ਆਵੇ?
ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਨੂੰ ਇੱਕ ਖਿਲਾਰ ਕੇ ਰੱਖੀਏ ਅਸੀਂ। ਪੰਜਾਬ ਦੇ ਵਿੱਚ ਕੀ ਆਰਟਿਸਟ ਨਹੀਂ ਹੈਗੇ? ਥੀਏਟਰ ਦੇ ਬਹੁਤ ਆਰਟਿਸਟ ਨੇ, ਬਹੁਤ ਵੱਡੇ ਵੱਡੇ ਆਰਟਿਸਟ ਨੇ। ਇਹੋ ਜਿਹੇ ਆਰਟਿਸਟ ਨੇ ਕਿ ਇੱਕ ਘੰਟਾ ਤੁਸੀਂ ਉਹਨਾਂ ਨੂੰ ਸਟੇਜ ਤੇ ਦੇ ਦਿਓ ਇਕੱਲੇ, ਔਰ ਤੁਸੀਂ ਹਜ਼ਾਰ ਬੰਦਾ ਬਿਠਾ ਦਿਓ, ਹਜ਼ਾਰ ਦੇ ਹਜ਼ਾਰ ਬੰਦੇ ਨੂੰ ਹਿੱਲਣ ਨਹੀਂ ਦੇਣਗੇ। ਇਹੋ ਜਿਹੇ ਆਰਟਿਸਟ ਵੀ ਹੈਗੇ ਨੇ।
ਤੇ ਸਰ, ਇਹ ਸ਼ੂਟਿੰਗ ਕਦ ਤੱਕ ਕੰਪਲੀਟ ਹੋਏਗੀ ਤੇ ਕੈਨੇਡਾ ਵਗੈਰਾ ਦਾ ਵੀ ਮਤਲਬ ਉੱਥੇ ਦਾ ਦੇਖਣ ਨੂੰ ਮਿਲੇਗਾ ਦਰਸ਼ਕਾਂ ਨੂੰ ਫਿਲਮ ਤੋਂ?
ਹਾਂਜੀ, ਇਹ ਸਾਡੀ ਰਿਲੀਜ਼ ਦਾ ਸਾਡਾ ਪਲਾਨ ਹੈ ਕਿ ਫੈਸਟੀਵਲਸ ਜਿਵੇਂ ਹੁੰਦਾ, ਦੁਸਹਿਰਾ ਹੁੰਦਾ, ਦੀਵਾਲੀ ਹੁੰਦਾ, ਤਾਂ ਉਹ ਸਾਡਾ ਟਾਰਗੇਟ ਹੈ, ਉਸ ਦੌਰਾਨ ਅਸੀਂ ਇਹਨੂੰ ਰਿਲੀਜ਼ ਕਰਾਂਗੇ।
ਤੇ ਸਰ, ਜ਼ਿਆਦਾਤਰ ਜਿਹੜੇ ਸੀਨਸ ਨੇ ਪੰਜਾਬ ਦੇ ਨੇ?
ਤੇ ਸ਼ੂਟਿੰਗ ਸ਼ੂਟਿੰਗ ਏਰੀਆ ਸਰ
ਹਾਂਜੀ ਹਾਂਜੀ, ਪੰਜਾਬ ਦੇ ਬਿਲਕੁਲ।
ਕੈਨੇਡਾ ਵੀ ਆਏਗਾ ਸਰ, ਦਿਖੇਗਾ ਸ਼ੂਟਿੰਗ ਤੇ ਸ਼ਾਇਦ?
ਹਾਂਜੀ ਹਾਂਜੀ, ਕੈਨੇਡਾ ਵੀ ਦਿਖੇਗਾ, ਬਿਲਕੁਲ ਦਿਖੇਗਾ ਜੀ। ਪਰ ਮੈਂ ਇੱਕ ਗੱਲ ਤੁਹਾਡੇ ਨਾਲ ਵੀ ਕਰਨੀ ਚਾਹੁੰਦਾ ਸੀਗਾ, ਕਿਉਂਕਿ ਪਤਾ ਕੀ ਹੈ, ਇਹੋ ਜਿਹੇ ਜਦੋਂ ਆਪਾਂ ਗੱਲਾਂ ਕਰਦੇ ਹਾਂ ਨਾ, ਇੱਕ ਡਿਸਕਸ਼ਨ ਵੀ ਹੋਣੀ ਚਾਹੀਦੀ ਹੈ। ਸਿਰਫ ਪੀਸੀ ਆਪਣੀ ਹੈਗੀ ਹੈ, ਠੀਕ ਹੈ, ਆਪਾਂ ਇਹਨੂੰ ਫਿਨਿਸ਼ ਕਰਕੇ ਚਲੇ ਜਾਈਏ, ਉਹ ਵੀ ਠੀਕ ਹੈ, ਪਰ ਇੱਕ ਜੇ ਡਿਸਕਸ਼ਨ ਵੀ ਹੋਵੇ। ਤੁਸੀਂ ਬੜਾ ਵਧੀਆ ਸਵਾਲ ਚੁੱਕਿਆ ਸੀਗਾ ਕਿ ਕੈਨੇਡਾ ਜਾ ਕੇ ਵੀ ਬੜੇ ਵਧੀਆ ਸੈਟਲ ਨੇ, ਤਾਂ ਤੁਹਾਡੀ ਸੈਟੀਸਫੈਕਸ਼ਨ ਕਾਹ 'ਚ ਹੈ? ਹੂੰ ਸਿਰਫ ਡਾਲਰ, ਸਿਰਫ ਮਨੀ, ਉਹ ਸਾਨੂੰ ਸੈਟੀਸਫੈਕਸ਼ਨ ਦੇ ਸਕਦੀ ਹੈ? ਨਹੀਂ ਦੇ ਸਕਦੀ। ਤੇ ਦੂਜੀ ਗੱਲ ਤੁਸੀਂ ਕਹੀ ਸੀ ਕਿ ਕੰਟਰੀ ਜਾਂ ਇੱਥੇ ਕਿਉਂ ਨਹੀਂ ਹੈ, ਕਿਉਂ ਨਹੀਂ ਹੋ ਰਿਹਾ। ਹੁਣ ਆਹੀ ਹੋਟਲ ਹੈ, ਜਾਂ ਸਪੋਜ਼ ਕਰੋ ਤਾਜ ਹੋਟਲ ਹੈ ਚੰਡੀਗੜ੍ਹ ਵਾਲਾ, ਉਹ ਟਾਟਾ ਗਰੁੱਪ ਕੋਲੇ ਹੈ, ਉਹ ਉਹਨੂੰ ਵਧੀਆ ਮੈਨੇਜ ਕਰ ਰਿਹਾ ਅੱਜ, ਮਤਲਬ ਇੱਕ ਕਾਮਯਾਬ ਹੋਟਲ ਹੈ ਉਹ। ਉਸ ਤੋਂ ਬਾਅਦ ਸਪੋਜ਼ ਕਰੋ ਕਿ ਸਰ ਉਹਨੂੰ ਚਲਾ ਰਹੇ ਨੇ, ਜਾਂ ਤੁਹਾਨੂੰ ਹੀ ਦੇ ਦਈਏ ਕਿ ਤੁਸੀਂ ਚਲਾਓ ਉਹ ਹੋਟਲ ਨੂੰ, ਉਹ ਹੋਟਲ ਦਾ ਭੱਠਾ ਬੈਠ ਜੇ ਤਾਂ ਫਿਰ ਉਹਦਾ ਲੋਕ ਤਾਂ ਉਹਦੇ ਜ਼ਿੰਮੇਦਾਰ ਨਹੀਂ ਹੈਗੇ, ਜ਼ਿੰਮੇਦਾਰ ਤਾਂ ਸਾਡੀ ਮੈਨੇਜਮੈਂਟ ਹੈਗੀ ਉਹਦੀ। ਤਾਂ ਇਹ ਗੱਲਾਂ ਨੂੰ ਸਾਨੂੰ ਰੀਥਿੰਕ ਕਰਨਾ ਪਊਗਾ ਸਾਰਿਆਂ ਨੂੰ। ਸਿਰਫ ਇਹ ਨਹੀਂ ਹੈ ਕਿ ਅਸੀਂ ਇਲੈਕਟ ਕੀਤੇ, ਆਪਦੇ ਲੈਜਿਸਲੇਟਰ ਇਲੈਕਟ ਕੀਤੀ ਤੇ ਉੱਥੇ ਭੇਜਤੇ, ਉਹ ਕੀ ਕਰ ਰਹੇ ਨੇ ਉਹ ਵੀ ਸਾਨੂੰ ਚੈੱਕ ਕਰਨਾ ਪਊਗਾ।
ਬਿਲਕੁਲ।
ਤੇ ਗਿੱਲ ਸਾਹਿਬ, ਅਹ ਆਉਣ ਵਾਲੇ ਸਮੇਂ ਦੇ ਵਿੱਚ ਕਿਆ ਨਵੇਂ ਟੈਲੈਂਟ ਨੂੰ ਤੁਸੀਂ ਮੌਕਾ ਦਿਓਗੇ? ਤੁਸੀਂ ਕਿਹਾ ਹੈਗਾ ਤੁਹਾਨੂੰ ਅਪਰੋਚ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਕਿ ਪ੍ਰੋਡਕਸ਼ਨ ਹਾਊਸ ਨੂੰ ਅਪਰੋਚ ਕਰਨ ਜੋ ਵੀ ਆਰਟਿਸਟ ਨੇ, ਥੀਏਟਰ ਦੇ ਆਰਟਿਸਟ ਖਾਸ ਕਰਕੇ।
ਕਿਉਂਕਿ ਕਲੀਅਰ ਟੈਲੈਂਟ ਨੂੰ ਮੌਕਾ ਮਿਲੇਗਾ ਜੀ।
ਮਿਲੇਗਾ, ਹੰਡਰਡ ਪਰਸੈਂਟ ਮਿਲੇਗਾ,
ਬਿਲਕੁਲ ਬਿਲਕੁਲ, ਟੈਲੈਂਟਡ ਬੰਦਾ ਹੋਵੇ, ਉਹ ਅਸੀਂ ਦੇਖਾਂਗੇ ਕਿ ਟੈਲੈਂਟਡ
ਕਿਉਂਕਿ
ਜੰਜੂਆ ਜੀ ਸਾਡੇ
ਕਿੰਨਾ।
ਅਸੀਂ ਜਿੰਨੇ ਵੀ ਸਾਰੇ ਬੈਠੇ ਸਾਰੇ ਪਿੱਛੋਂ, ਬਿਲਕੁਲ ਅਸੀਂ ਸਾਰੇ ਸਟਰਗਲ ਕਰਕੇ ਆਏ ਹੋਏ ਹਾਂ ਅੱਗੇ, ਮਤਲਬ ਉਹ ਅਸੀਂ ਕਿਸੇ ਸਿਫਾਰਸ਼ ਨਾਲ ਨਹੀਂ ਆਏ ਹੋਏ।
ਸਾਡੇ ਜੰਜੂਆ ਜੀ ਪ੍ਰੋਡਕਸ਼ਨ ਹਾਊਸ ਦੇ ਨੇ, ਇਹਦਾ ਤੇ ਇਹਨਾਂ ਦੀ ਹੈਗੀ ਹੈ ਇਹਨਾਂ ਤੇ
ਅੱਜ ਵੀ ਜੋ ਕੰਮ ਕਰ ਰਹੇ ਹਾਂ, ਮੈਂ ਇੱਥੇ ਕਰ ਰਿਹਾ ਚਾਹੇ ਬੰਬੇ ਕਰ ਰਹੇ ਹਾਂ, ਆਪਣੇ ਸਟਰਗਲ ਕਰਕੇ ਅੱਗੇ ਆਏ ਆਏ ਹੋਏ ਹਾਂ। ਤੇ ਐਦਾਂ ਨਹੀਂ ਹੈ ਵੀ ਸਾਡੇ ਲਈ ਕਿਸੇ ਨੇ ਸਿਫਾਰਸ਼ ਕਰ ਦਿੱਤੀ ਜਾਂ ਸਾਡੇ ਡੈਡੀ ਆਏ ਸੀਗੇ ਪਿੱਛੋਂ ਕਰਕੇ ਸਾਨੂੰ ਇੱਦਾਂ ਦਾ। ਅਦਰਵਾਈਜ਼ ਤੁਹਾਡੇ ਕੋਲ ਟੈਲੈਂਟ ਹੈ ਤਾਂ ਅਸੀਂ ਉਸ ਟੈਲੈਂਟ ਦੇ ਬੇਸ ਤੇ ਖੜੇ ਹਾਂ।
ਸਰ, ਉਹਦੇ ਵਾਸਤੇ ਤੁਸੀਂ ਕੋਈ ਆਪਣਾ ਕੋਈ ਇਵੈਂਟ ਆਰਗੇਨਾਈਜ਼ ਕਰ ਰਹੇ ਹੋ, ਆਡੀਸ਼ਨ ਇਵੈਂਟ?
ਨਹੀਂ ਕਰਾਂਗੇ ਆਡੀਸ਼ਨ ਕਿਉਂ? ਜੋ ਬੰਦਾ ਥੀਏਟਰ ਕਰ ਹੀ ਰਿਹਾ, ਉਦੋਂ ਅਸੀਂ ਕੀ, ਉਹਦੇ ਕੋਲ ਤਾਂ ਪਹਿਲਾਂ ਹੀ ਉਹ ਹੈਗਾ ਤਜਰਬਾ, ਉਹ ਤਾਂ ਆਪਣਾ ਦੱਸ ਕੇ ਆ ਜਾਵੇ ਬਸ, ਪ੍ਰੋਡਕਸ਼ਨ ਹਾਊਸ ਨੂੰ ਫੋਨ ਕਰੇ, ਆਪਣਾ ਪ੍ਰੋਫਾਈਲ ਭੇਜੇ, ਹੰਡਰਡ ਪਰਸੈਂਟ ਕੰਮ ਮਿਲੇਗਾ।
ਕਿਉਂਕਿ ਆਮ ਤੌਰ ਤੇ ਸਰ ਇਹ ਦੇਖਿਆ ਕਿ ਆਪਾਂ ਜਿੰਨੀਆਂ ਵੀ ਪ੍ਰੈਸ ਕਾਨਫਰੰਸਾਂ ਹੁੰਦੀਆਂ ਨਾ, ਜਾਂ ਜਿੰਨੇ ਵੀ ਸਾਡੇ ਪ੍ਰੋਡਿਊਸਰ ਜਾਂ ਹੋਰ ਹੁੰਦੇ ਨੇ, ਕਈ ਵਾਰ ਅਸੀਂ ਪ੍ਰੈਸ ਕਾਨਫਰੰਸਾਂ 'ਚ ਵੇਖਿਆ ਵੀ ਉਹ ਇਹ ਗੱਲ ਤੇ ਕਹਿ ਦਿੰਦੇ ਨੇ ਕਿ ਅਸੀਂ ਨਵੇਂ ਟੈਲੈਂਟਡ ਬੰਦੇ ਨੂੰ ਜਿਹੜਾ ਉਹ ਮੌਕਾ ਦਿੰਦੇ ਹਾਂ, ਪਰ ਮੋਸਟਲੀ ਜਦੋਂ ਕੋਈ ਪਿਕਚਰ ਬਣਦੀ ਹੈ ਜਾਂ ਕੋਈ ਗੱਲ ਹੁੰਦੀ ਹੈ ਤਾਂ ਉੱਥੇ ਫਿਰ ਉਹੀ ਪੁਰਾਣੇ ਜਿਹੜੇ ਆਰਟਿਸਟ ਨੇ, ਉਹੀ ਜਿਹੜੀ ਲੌਬੀ ਆ, ਉਹ ਸਾਰੀ ਦੀ
ਲੌਬੀ ਦੀ ਗੱਲ ਹੋ ਗਈ।
ਇਹ ਇਹ
ਸਾਰੀ ਫਿਰ ਸਾਹਮਣੇ ਆ ਜਾਂਦੀ ਆ, ਉਹ ਵਿਚਾਰੇ ਫਿਰ ਦੱਸਦੇ ਨੇ।
ਇਹੀ ਜਵਾਬ ਦਾ ਮੈਂ ਤੁਹਾਨੂੰ ਦੱਸਿਆ ਤੁਹਾਡਾ ਜਵਾਬ ਵੀ ਆਹ ਗੱਲ ਤੁਸੀਂ ਦੇਖੋਗੇ ਹੀ ਨਹੀਂ, ਜਿਹੜੀ ਤੁਸੀਂ ਆਪਣੀ ਗੱਲ ਕਹੀ ਹੈ ਨਾ, ਇਹ ਦੇਖੋਗੇ ਨਹੀਂ, ਨਵੇਂ ਹੀ ਆਣਗੇ, ਟੈਨਸ਼ਨ ਨਾ ਲਓ। ਜੋ ਪੰਜਾਬ ਦਾ ਟੈਲੈਂਟ ਬੈਠਾ ਨਾ ਇੱਥੇ, ਇੱਕ ਓਮਪੁਰੀ ਨਹੀਂ, ਬਹੁਤ ਸਾਰੇ ਓਮਪੁਰੀ ਬੈਠੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਅੱਗੇ ਲੈ ਕੇ ਹੀ ਨਹੀਂ ਆਉਂਦਾ ਜਾ ਰਿਹਾ।
ਆਮ ਤੌਰ ਤੇ ਵੇਖੋ ਵੀ ਇਹੀ ਗੱਲ ਹੁੰਦੀ ਹੈ ਨਾ, ਉਹ ਅਗਲਾ ਕਹਿੰਦਾ ਕਮਰਸ਼ੀਅਲ ਸਾਡਾ ਪ੍ਰੋਡਕਟ ਹੈ, ਤੇ ਮੋਸਟਲੀ ਜਿਹੜਾ ਪ੍ਰੋਡਿਊਸਰ ਹੈ ਉਹ ਜਾਂ ਡਾਇਰੈਕਟਰ ਇਹ ਸੋਚੂਗਾ ਵੀ ਮੇਰਾ ਪ੍ਰੋਡਕਟ ਕਿੱਦਾਂ ਦਾ ਵਿਕਦਾ।
ਸਰ ਉਹ ਪ੍ਰੋਡਿਊਸਰ ਦੀ ਸਿਰਦਰਦੀ ਸਾਡੀ।
ਉਹ ਬੇਸਿਕਲੀ ਕਿਉਂਕਿ ਕਮਰਸ਼ੀਅਲ ਹੈ, ਉਹ ਕਮਰਸ਼ੀਅਲ ਨੂੰ ਮੁੱਖ ਰੱਖ ਕੇ ਹੀ ਸਿਰਫ ਆਪਣੀ ਜਿਹੜੀ ਸਟੋਰੀ ਜਾਂ ਆਪਣਾ ਜਿਹੜਾ ਉਹ ਫਿਲਮ ਹੈ ਉਹ ਬਣਾਉਣ ਦਾ ਯਤਨ ਕਰਦੇ, ਤੇ ਉਹ ਚੌਦਾਂ ਦੇ ਲੈਂਦਾ ਕਰੈਕਟਰ ਤੇ ਮੈਨੂੰ ਦੋ ਰੁਪਈਏ ਲਾਏ ਤੇ ਚਾਰ ਰੁਪਏ।
ਬਿਲਕੁਲ
ਪਰ ਇੱਕ ਥਾਟ ਇਹ ਹੈ ਵੀ ਉਹ ਪੈਸੇ ਲਈ ਨਹੀਂ, ਸਗੋਂ ਕਿ ਪੰਜਾਬ ਦੇ ਕਲਚਰ ਨੂੰ ਉਹਨਾਂ ਨਵੇਂ ਆਰਟਿਸਟਾਂ ਤਾਈਂ ਅਪਰੋਚ ਕਰੇ ਜਾਂ ਉਹਨਾਂ
ਕਲਚਰ।
ਅਸੀਂ ਨਵੇਂ ਆਰਟਿਸਟ ਹੀ ਆਣਗੇ ਔਰ ਟੈਲੈਂਟਡ ਆਰਟਿਸਟ ਆਣਗੇ।
ਨੂੰ ਐਸਟੈਬਲਿਸ਼ ਕਰੇ।
ਤੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਕਮਰਸ਼ੀਅਲ ਵੀ ਪ੍ਰੋਡਿਊਸਰ ਫਿਰ ਕਹਿ ਦਿੰਦੇ ਆ ਸਾਡੀ ਉਹ ਆ ਗਈ, ਜੋ ਤੁਸੀਂ ਕਹਿ ਰਹੇ ਹੋ ਨਾ, ਤੁਹਾਡੀ ਗੱਲ ਵੀ ਠੀਕ ਹੈ, ਲੇਕਿਨ ਇੱਕ ਗੱਲ ਤੁਹਾਨੂੰ ਅਸੀਂ ਦੱਸਦੇ ਹਾਂ, ਅਸੀਂ ਹਾਲੇ ਸਾਡਾ ਫਿਲਮ ਦਾ ਸ਼ੂਟ ਹੀ ਨਹੀਂ, ਸਾਡੀ ਫਿਲਮ ਦਾ ਸੇਲ ਵੀ ਹੋਈ ਪਈ ਹੈ, ਇਹਦਾ ਪ੍ਰੋਜੈਕਟ ਸੇਲ ਵੀ ਹੋ ਚੁੱਕਿਆ ਔਰ ਵਿਦ ਪ੍ਰੋਫਿਟ ਹੋ ਗਿਆ ਹੋਇਆ, ਠੀਕ ਹੈ। ਸਾਨੂੰ ਸਾਨੂੰ ਅਸੀਂ ਨਵਿਆਂ ਤੋਂ ਕੀ ਲੈਣਾ, ਸਾਡੇ ਪੁਰਾਣੇ ਵੀ ਕੀ ਜਾਂਦੇ ਜਿਹੜੇ ਇੱਥੇ ਸਿੱਖ ਕੇ ਆ ਰਹੇ ਆ, ਠੀਕ ਹੈ, ਔਰ ਉਹਨਾਂ ਨੂੰ ਕੰਮ ਵੀ ਮਿਲੇਗਾ। ਮੈਨੂੰ ਕਿਸੇ ਕਿਸੇ ਤੇ ਇਤਰਾਜ਼ ਨਹੀਂ ਹੈ, ਹੋ ਸਕਦਾ ਸਾਨੂੰ ਕਿਸੇ ਕੋਈ ਆਉਣ ਵਾਲੇ ਟਾਈਮ 'ਚ ਨਵੇਂ ਨਾਲ ਵੀ ਕੰਮ ਕਰਨਾ ਪਵੇ, ਪਰ ਮੋਸਟਲੀ ਜੋ ਵੀ ਤੁਸੀਂ ਦੇਖੋਗੇ, ਮੈਂ ਸ਼ਾਸਤਰੀ ਸੰਗੀਤ ਸਿੱਖਿਆ, ਅੱਠ ਸਾਲ ਸਿੱਖਿਆ, ਪੰਡਤ ਜੀ ਪੰਡਤ ਜੀ ਤੋਂ ਸਿੱਖਿਆ, ਸ਼ਾਹ ਉਸਤਾਦ ਸਲਾਮਤ ਅਲੀ ਖਾਨ ਸਾਹਿਬ, ਨਜ਼ਾਕਤ ਅਲੀ ਖਾਨ ਸਾਹਿਬ ਦਾ ਘਰਾਣਾ, ਠੀਕ ਹੈ ਜੀ। ਮੇਰੇ ਨਾਲ ਸੰਗੀਤ ਤੇ ਤੁਸੀਂ ਜਿੱਥੇ ਮਰਜ਼ੀ, ਕਿੰਨੇ ਗਾਣੇ ਮੇਰੇ ਫਿਲਮਾਂ 'ਚ ਕੰਪੋਜ਼ ਕੀਤੇ ਆਏ ਹੋਏ ਆ, ਲੇਕਿਨ ਆਹ ਜਿਹੜੇ ਮੇਰੇ ਫਰੈਂਡ ਸਰਕਲ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਐਸਾ ਕੰਮ ਕਰੋ ਜਿਹਦੇ ਨਾਲ ਨਵੇਂ ਆਰਟਿਸਟ, ਟੈਲੈਂਟਡ ਆਰਟਿਸਟ, ਜਿਸ ਬੰਦੇ ਨੇ ਖੁਦ ਸੰਗੀਤ ਸਿੱਖਿਆ ਹੋਇਆ, ਸਿੱਖ ਕੇ ਅੱਗੇ ਆਇਆ, ਤੇ ਮੈਂ ਤਾਂ ਉਹੀ ਗੱਲ ਕਰਾਂਗਾ ਵੀ ਸਾਡੇ ਨਾਲ ਫਿਰ ਸਾਰੇ ਸਿੱਖੇ ਹੋਏ ਆਣਗੇ।
ਸਰ, ਮਿਊਜ਼ਿਕ ਕਿਹਦਾ ਇਹਦੇ ਵਿੱਚ ਸੁਣਨ ਨੂੰ ਮਿਲੇਗਾ?
ਤੇ ਮਿਊਜ਼ਿਕ ਅਸੀਂ ਆਪ ਕਰਾਂਗੇ ਜੀ।
ਆਪਣੇ ਕਰ?
ਹਾਂ, ਕਿਉਂਕਿ ਬ- ਬਾਬਾ ਜੀ ਦੀ ਕਿਰਪਾ ਹੈਗੀ ਇੰਨੀ ਕੁ ਤੇ ਉਹ ਸਾਰਾ ਕੁ ਅਸੀਂ ਆਪ ਕੰਮ ਕਰਾਂਗੇ ਜਦ ਕੰਮ ਆਉਂਦਾ।
ਭਾਜੀ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਿਤੇ ਕੱਲ ਨੂੰ ਇਹ ਗੱਲ ਨਾ ਹੋਵੇ ਵੀ ਤੁਸੀਂ ਕਹੋ, ਯਾਰ ਮੈਨੂੰ ਕੰਮ ਦਿਓ, ਮੈਂ ਨਵਾਂ ਬੰਦਾ। ਤੁਸੀਂ ਆਪਦਾ ਟੈਲੈਂਟ
ਮੇਰੀ
ਸਾਰੇ ਸਾਰਿਆਂ
ਦਿਖਾਓ।
ਮੇਰੀ ਤਾਂ ਉਹੀ ਗੱਲ ਹੈ ਭਾਜੀ, ਮੈਂ ਤਾਂ ਪੰਤਾਲੀ ਸਾਲ ਤੋਂ।
ਦਾ ਮਿਸ਼ਨ ਹੋਏਗਾ, ਸਾਰਿਆਂ ਦਾ ਹੀ ਹੋਏਗਾ ਮਿਸ਼ਨ ਵੀ ਮੈਨੂੰ ਵੀ ਕੁਝ ਨਾ ਕੁਝ ਮਿਲੇ। ਜਗਦੀਪ।
ਅਸੀਂ ਤੁਹਾਡਾ ਸਾਰਿਆਂ ਦਾ, ਆਇਆ ਹੋਇਆਂ ਦਾ, ਸੱਜਣਾ ਮਿੱਤਰਾਂ ਪਿਆਰਿਆਂ ਦਾ ਅਹ ਲੱਖ ਲੱਖ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਅਸੀਂ ਕਨਸੈਪਟ ਲੈ ਕੇ ਆ ਰਹੇ ਹਾਂ ਨਾ, ਔਰ ਉਸੇ ਤਰ੍ਹਾਂ ਹੀ ਜੋ ਆਪਣੀ ਗੱਲ ਹੋਈ ਹੈ, ਇਸੇ ਕਮਿਟਮੈਂਟ ਤੇ ਅਸੀਂ ਖੜੇ ਹਾਂ ਔਰ ਉਸ ਪਿਆਰ ਦੇ ਨਾਲ ਹੀ ਤੁਸੀਂ ਇਹਨੂੰ ਪ੍ਰਮੋਟ ਕਰਿਓ। ਔਰ ਤੁਹਾਡਾ ਫੇਰ ਤੋਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਐਕਸਪਲੋਰ ਪ੍ਰੋਡਕਸ਼ਨ ਵੱਲੋਂ ਔਰ ਭਾਈ ਸਾਹਿਬ ਦਾ ਵੀ, ਸਾਰੇ ਆਪਣੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ thank you sir.